ਤਾਰ ਹੈ ਜੀ, ਇਹ ਬਹੁਤ ਗਲਤ ਤਾਰ ਹੈ ਬਿਜਲੀ ਦੀ, ਇਹ ਆਟੋਮੈਟਿਕ ਬੰਦੇ ਨੂੰ ਖਿੱਚਦੀ ਹੈ। ਪਰਮਿਸ਼ਨ ਮਿਲੀ ਹੈ। ਛਿਆਹਠ ਕੇਵੀ ਦੀ ਤਾਰਾਂ ਬਹੁਤ ਖਤਰਨਾਕ ਤਾਰਾਂ ਨੇ ਜੀ। ਸ਼ਾਮ ਨੂੰ ਉਰੇ ਹੱਦ ਨਾਲੋਂ ਵੱਧ ਬੱਚਾ ਹੁੰਦਾ ਜੀ। ਤੁਸੀਂ ਆਪ ਪਰਮਿਸ਼ਨ ਮਿਲੀ ਹੈ ਇਹਨਾਂ ਨੂੰ ਮੇਲਾ ਲਾਉਣ ਵਾਸਤੇ। ਉਹਨਾਂ ਨੇ ਆਹ ਚੀਜ਼ ਥੋੜੀ ਕਹੀ ਹੈ ਜੀ ਐਸਡੀਐਮ ਡੀਸੀ ਸਾਹਿਬ ਨੇ ਵੀ ਤੁਸੀਂ ਵੀ ਆਹ ਤਾਰਾਂ ਦੇ ਥੱਲੇ ਲੋਹੇ ਦੀਆਂ ਚੀਜ਼ਾਂ ਲਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੋ।
ਅਸੀਂ ਇਹ ਪਹੁੰਚੇ ਹਾਂ ਜੀ ਕਾਰਨੀਵਾਲ ਮੇਲਾ ਅਮਲੋਹ ਰੋਡ ਖੰਨਾ ਵਿਖੇ ਜਿਹੜਾ ਲੱਗਿਆ ਹੈ।
ਸ਼ਾਮ ਨੂੰ ਉਰੇ ਕਿੰਨਾ
ਜੀ ਹਾਂ, ਨਮਸਕਾਰ, ਮੈਂ Tejinder Singh artist, Tej report twenty four news. Khanna ਦੇ ਅਮਲੋਹ ਰੋਡ ਤੇ ਪ੍ਰਸ਼ਾਸਨ ਦੇ ਮਨਜ਼ੂਰੀ ਦੇ ਬਾਅਦ ਹਾਈ ਵੋਲਟੇਜ ਤਾਰਾਂ ਹੇਠਾਂ ਚੱਲ ਰਿਹਾ ਕਾਰਨੀਵਾਲ ਮੇਲਾ, ਜੇ ਕੋਈ ਹਾਦਸਾ ਵਾਪਰਦਾ ਹੈ ਕੌਣ ਹੋਵੇਗਾ ਇਸ ਦਾ ਜ਼ਿੰਮੇਵਾਰ? ਜੀ ਹਾਂ, ਜੇਕਰ ਕੋਈ ਹਾਦਸਾ ਵਾਪਰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਕੀ ਇਜਾਜ਼ਤ ਤੋਂ ਬਾਅਦ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ? ਕੀ ਹਾਈ ਵੋਲਟੇਜ ਛਿਆਹਠ ਕੇਵੀ ਤਾਰਾਂ ਹੇਠਾਂ ਮੇਲਾ ਲਗਾਉਣ ਦੀ ਮਨਜ਼ੂਰੀ ਮਿਲੀ ਹੈ? ਪ੍ਰਸ਼ਾਸਨ ਨੇ ਮੇਲਾ ਲਗਾਉਣ ਦੀ ਇਜਾਜ਼ਤ ਦਿੱਤੀ ਹੈ, ਨਾ ਕਿ ਹਾਈ ਵੋਲਟੇਜ ਛਿਆਹਠ ਕੇਵੀ ਤਾਰਾਂ ਹੇਠਾਂ ਮੇਲਾ ਲਗਾਉਣ ਦੀ।
ਦੇ ਵਿੱਚ ਕਾਰਨੀਵਲ ਮੇਲਾ ਜਿਹੜਾ ਆਏ ਸਾਲ ਲੱਗਦਾ, ਜਿਹੜੇ ਕਾਰਨੀਵਲ ਮੇਲੇ ਦਾ ਆਪਾਂ ਉਦਘਾਟਨ ਕੀਤਾ, ਸਾਰੀ ਸਮੂਹ ਟੀਮ ਨੇ, ਸ਼ਹਿਰ ਵਾਸੀਆਂ ਨੇ। ਸੇਫਟੀ ਪਹਿਲਾਂ, ਸੇਫਟੀ ਦੀਆਂ ਸਾਰੀਆਂ ਜਾਣੀ ਕਿ ਚੀਜ਼ਾਂ ਨੂੰ, ਮੈਯਰਸ ਨੂੰ ਫੋਲੋ ਕਰਦੇ ਹੋਏ ਇਹ ਝੂਲੇ ਜ਼ਰੂਰ ਉਹਦੇ ਆਨੰਦ ਮਾਣਨਾ ਚਾਹੀਦਾ ਹੈ। ਮੈਂ ਉੱਥੇ ਮੈਂ ਇਹਨਾਂ ਨੂੰ ਹਦਾਇਤਾਂ ਵੀ ਕਰਦਾ, ਪ੍ਰਸ਼ਾਸਨ ਨੂੰ ਵੀ ਮੈਂ ਹਦਾਇਤਾਂ ਕੀਤੀਆਂ ਕਿ ਸੇਫਟੀ ਦਾ ਧਿਆਨ, ਪ੍ਰੀਕਾਸ਼ਨਸ ਨੇ ਜਿਹੜੇ ਉਹਦੇ ਮੈਯਰਸ ਨੇ ਜਿਹੜੇ ਉਹ ਸਖਤਾਈ ਨਾਲ ਫੋਲੋ ਕੀਤੇ ਜਾਣ। ਧੰਨਵਾਦ।
ਕਹਿਣਾ ਹੈ ਸਮਾਜ ਸੇਵੀ ਵਿਕਰਮਜੀਤ ਦਾ, ਆਓ ਪੁੱਛਦੇ ਹਾਂ ਕੀ ਕਹਿੰਦੇ ਹਨ।
ਉਹ ਗਲਤ ਤਾਰ ਹੈ ਬਿਜਲੀ ਦੀ, ਇਹ ਆਟੋਮੈਟਿਕ ਬੰਦੇ ਨੂੰ ਖਿੱਚਦੀ ਹੈ। ਪਰਮਿਸ਼ਨ ਮਿਲੀ ਹੈ।
ਤੋਂ ਕਿਹਨੂੰ ਜੀ ਆਪਣਾ?
ਮੇਰਾ ਨਾਮ ਵਿਕਰਮਜੀਤ ਹੈ ਜੀ, ਮੈਂ ਖੰਨੇ ਦਾ ਰਹਿਣ ਵਾਲਾ ਜੀ।
ਅੱਛਾ ਜੀ, ਜਿਹੜਾ ਤੁਸੀਂ ਇੱਥੇ ਕਾਰਨੀਵਾਲ ਜਿਹੜਾ ਮੇਲਾ ਲੱਗਿਆ ਉਰੇ, ਹਾਂਜੀ, ਇਹ ਤੇ ਜਿਹੜਾ ਇਤਰਾਜ਼ ਉਠਾ ਰਹੇ ਹੋ, ਤੁਹਾਨੂੰ ਕੀ ਇਤਰਾਜ਼ ਹੈ ਆਮ ਜਨਤਾ ਨੂੰ?
ਹਾਂਜੀ, ਇਤਰਾਜ਼ ਤਾਂ ਇਹ ਹੈ ਜੀ, ਦੇਖੋ ਇਹ ਮੇਲਾ ਪੰਜ ਤਰੀਕ ਦਾ ਲੱਗਿਆ ਹੋਇਆ। ਇਹ ਮੇਲੇ ਨੂੰ ਪਰਮਿਸ਼ਨ ਮਿਲੀ ਹੋਈ ਹੈ ਐਸਡੀ ਸਾਹਿਬ, ਡੀਸੀ ਸਾਹਿਬ ਵੱਲੋਂ, ਠੀਕ ਹੈ ਜੀ। ਪਰਮਿਸ਼ਨ ਮਿਲੀ ਹੈ ਮੇਲਾ ਲਾਉਣ ਦੀ, ਠੀਕ ਹੈ। ਜੋ ਇਹ ਮੇਲੇ ਦਾ ਮਾਲਕ ਹੈ, ਜੋ ਕਾਰਨੀਵਾਲ ਵਾਲੇ ਮੇਲੇ ਦਾ ਮਾਲਕ ਹੈ, ਉਹਨਾਂ ਨੂੰ ਪਰਮਿਸ਼ਨ ਮਿਲੀ ਹੈ ਮੇਲਾ ਸਹੀ ਤਰੀਕੇ ਨਾਲ ਚਲਾਉਣ ਦੀ, ਉਹਨਾਂ ਨੂੰ ਪਰਮਿਸ਼ਨ ਨਾ ਕਿ ਇਹ ਸਾਡਾ ਇਤਰਾਜ਼ ਇਹ ਹੈ ਵੀ ਇਹ ਪਰਮਿਸ਼ਨ ਨਹੀਂ ਮਿਲੀ ਵੀ ਛਿਆਹਠ ਕੇ ਵੀ ਤਾਰਾਂ ਦੇ ਥੱਲੇ ਤੁਸੀਂ ਲੋਹੇ ਦੀਆਂ ਚੀਜ਼ਾਂ ਲਾ ਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰੋ। ਉਰੇ ਕੱਲ੍ਹ ਨੂੰ ਉਰੇ ਹਜ਼ਾਰੋਂ ਬੰਦਾ ਇਕੱਠਾ ਹੁੰਦਾ ਜੀ ਸ਼ਾਮ ਨੂੰ, ਉਰੇ ਕੋਈ ਹਾਦਸਾ ਹੋ ਜਾਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਐਸਡੀਐਮ ਸਾਹਿਬ, ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ ਹੈ ਮੇਲਾ ਲਾਉਣ ਨੂੰ। ਐਸਡੀਐਮ ਡੀਸੀ ਸਾਹਿਬ ਨੇ ਇਹ ਚੀਜ਼ ਨਹੀਂ ਨਾ ਕਹੀ ਵੀ ਤੁਸੀਂ ਮੇਲਾ ਮਾਲਕ ਨੂੰ ਵੀ ਤੁਸੀਂ ਛਿਆਹਠ ਕੇ ਵੀ ਦੀ ਤਾਰਾਂ ਦੇ ਥੱਲੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰੋ, ਠੀਕ ਹੈ। ਮੇਲਾ ਇਜਾਜ਼ਤ ਮਿਲੀ ਹੈ, ਠੀਕ ਹੈ, ਇਹਨਾਂ ਨੂੰ ਸਾਰੀ ਗੱਲੋਂ ਛੂਟ ਮਿਲੀ ਹੈ, ਠੀਕ ਹੈ, ਪਰ ਤੁਸੀਂ ਆਪ ਦੇਖ ਲਓ ਜੀ, ਛਿਆਹਠ ਕੇ ਵੀ ਦੀਆਂ ਤਾਰਾਂ ਨੇ ਆ, ਇਹ ਬੰਦੇ ਇਹ ਆਪ ਥੱਲੇ ਭੂਤ ਬੰਗਲਾ ਲੱਗਿਆ ਹੋਇਆ ਜੀ ਇੱਕ, ਉਹ ਦੇਖ ਲਓ, ਉਹ ਲੋਹੇ ਦਾ ਬਣਿਆ ਹੋਇਆ ਸਾਰਾ।
ਕੀ ਕੀ ਲੱਗਿਆ, ਕੀ ਕੀ ਹੇਠਾਂ ਥੱਲੇ ਲਾਇਆ ਉਹਨਾਂ? ਅੱਛਾ ਜੀ।
ਉਧਰ ਵੀ ਸਾਰਾ ਸਮਾਨ ਲੋਹੇ ਦਾ ਜੀ।
ਹਾਂਜੀ।
ਮੇਲਾ ਮਾਲਕ ਨੂੰ ਇਹ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਮੰਗ ਹੈ ਵੀ ਠੀਕ ਹੈ, ਐਸਡੀਐਮ ਸਾਹਿਬ, ਡੀਸੀ ਸਾਹਿਬ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ, ਠੀਕ ਹੈ, ਉਹ ਆਪਣੀ ਜਗ੍ਹਾ ਸਹੀ ਨੇ।
ਅ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਉਹਨਾਂ ਨੇ ਮੇਲਾ ਲਾਉਣ ਦੀ ਪਰਮਿਸ਼ਨ ਦਿੱਤੀ ਹੈ। ਉਹਨਾਂ ਨੇ ਨਾ ਇਹ ਗੱਲ ਥੋੜ੍ਹੀ ਕਹੀ ਹੈ ਵੀ ਤੁਸੀਂ ਵੀ ਇਹਦੇ ਥੱਲੇ ਛੱਡ ਕੇ ਵੀ ਤਾਰਾਂ ਥੱਲੇ ਤੁਸੀਂ ਆਪਣਾ ਗਲਤ ਚੀਜ਼ਾਂ ਲਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੋ। ਉਰੇ ਕੱਲ੍ਹ ਨੂੰ ਕੋਈ ਵੀ ਵੱਡਾ ਹਾਦਸਾ ਹੁੰਦਾ ਜੀ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਮੇਲਾ ਇਹ ਇਹ ਮੇਲੇ ਵਾਲੇ ਨੇ ਕਿ ਜਾਂ ਪ੍ਰਸ਼ਾਸਨ ਹੈ ਜੀ? ਦੱਸੋ ਤੁਸੀਂ, ਦੱਸ ਦਿਓ ਜੀ। ਆਹ ਤੁਸੀਂ ਕੈਮਰਾ ਘੁਮਾ ਕੇ ਦੇਖ ਲਓ ਜੀ, ਕਿੰਨਾ ਬੁਰਾ ਹਾਲ ਹੋਇਆ ਪਿਆ।
नमस्कार, Tej Report चौबीस में आप सभी देखिए तेजिंदर सिंह आर्टिस्ट विशेष कवरेज।